ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਬੜੇ ਲੰਮੇ ਸਮੇਂ ਤੋਂ ਇਹ ਕੋਈ ਨਵੀਂ ਗੱਲ ਕਰਨ ਨੂੰ ਦਿਲ ਕਰਦਾ ਸੀ ਤੇ ਮੈਂ ਸੋਚ ਰਿਹਾ ਸੀ ਕਿ ਉਹ ਸਮਾਂ ਕਦੋਂ ਆਵੇ ਤੇ ਕਦੋਂ ਮੈਂ ਉਹ ਨਵੀਂ ਗੱਲ ਕਰਾਂ, ਤੇ ਅੱਜ ਮੈਨੂੰ ਲੱਗਦਾ ਉਹ ਸਮਾਂ ਆ ਗਿਆ। ਜੇ ਆਪਾਂ ਹੁਣ ਦੀ ਗੱਲ ਕਰ ਲਈਏ ਤੇ ਹੁਣ ਸਵੇਰ ਦੇ ਪੰਜ ਵੱਜ ਕੇ ਤੇ ਚਾਲੀ ਮਿੰਟ ਹੋਏ ਨੇ, ਤੇ ਜਿਹੜਾ ਇਹ ਮੇਰੇ ਦਿਮਾਗ ਦੇ ਵਿੱਚ ਗੱਲ ਰਾਤ ਤੋਂ ਲਗਾਤਾਰ ਚੱਲ ਰਹੀ ਸੀ ਤੇ ਮੈਂ ਉਡੀਕ ਕਰ ਰਿਹਾ ਸੀ ਕਿ ਕਿਹੜਾ ਵੇਲਾ ਹੋਊਗਾ, ਕਦੋਂ ਦਿਨ ਚੜ੍ਹੂਗਾ ਤੇ ਮੈਂ ਇਹ ਨਵੀਂ ਗੱਲ ਜਿਹੜੀ ਹੈਗੀ ਆ ਉਹ ਕਰੂੰਗਾ, ਇਸ ਨਵੀਂ ਗੱਲ ਦੀ ਸ਼ੁਰੂਆਤ ਕਰੂੰਗਾ। ਤੇ ਮੈਂ ਇਹ ਨਵੀਂ ਗੱਲ ਦੀ ਸ਼ੁਰੂਆਤ ਕੀਤੀ ਹੈ। ਇੱਕ ਸਿੰਪਲ ਜਿਹਾ ਸਵਾਲ ਤੁਹਾਡੇ ਕੋਲੋਂ ਮੈਂ ਪੁੱਛਣਾ ਤੇ ਤੁਸੀਂ ਉਹਦਾ ਜਵਾਬ ਦੇਣਾ। ਸਵਾਲ ਬੜਾ ਸਿੰਪਲ ਆ। ਸਵਾਲ ਹੈਗਾ ਆ ਕਿ ਪੰਜਾਬ ਦੀ ਰਾਜਧਾਨੀ ਕਿੱਥੇ ਹੈ, ਕਿਹੜਾ ਸ਼ਹਿਰ ਹੈ ਜਿਹੜਾ ਪੰਜਾਬ ਦੀ ਰਾਜਧਾਨੀ ਹੈ? ਇਹਦਾ ਤੁਸੀਂ ਮੈਨੂੰ ਜਵਾਬ ਕਮੈਂਟਾਂ ਦੇ ਵਿੱਚ ਭੇਜਣਾ ਹੈ ਤੇ ਨਾਲ ਸਕਰੀਨ ਦੇ ਉੱਤੇ ਚੱਲਦੇ ਹੋਏ ਨੰਬਰ ਦੇ ਉੱਤੇ ਤੁਸੀਂ ਆਪਦਾ ਕਮੈਂਟ WhatsApp ਵੀ ਕਰ ਸਕਦੇ ਹੋ। ਮੈਂ ਜਦੋਂ ਤੱਕ ਅਗਲੀ ਵੀਡੀਓ ਸ਼ੂਟ ਕਰੂੰਗਾ, ਕਿਉਂਕਿ ਹਰ ਰੋਜ਼ ਮੈਂ ਇੱਕ ਵੀਡੀਓ ਸ਼ੂਟ ਕਰਿਆ ਕਰਾਂਗਾ ਜਿਹਦੇ ਵਿੱਚ ਮੈਂ ਤੁਹਾਨੂੰ ਇਸੇ ਤਰੀਕੇ ਦਾ ਕੋਈ ਨਾ ਕੋਈ ਸਵਾਲ ਪੁੱਛਿਆ ਕਰਾਂਗਾ, ਤੇ ਜਦੋਂ ਅਗਲੀ ਵੀਡੀਓ ਸ਼ੂਟ ਕਰੂੰਗਾ ਉਦੋਂ ਤੱਕ ਜਿੰਨੇ ਕਮੈਂਟ ਹੋਣਗੇ ਉਹ ਸਾਰੇ ਕਮੈਂਟਾਂ ਦੀਆਂ ਜਿਹੜੀਆਂ ਪਰਚੀਆਂ ਆ ਉਹ ਲਿਖ ਕੇ ਪਾਈਆਂ ਜਾਣਗੀਆਂ, ਤੇ ਉਹ ਪਰਚੀਆਂ ਦੇ ਵਿੱਚੋਂ ਆਪਾਂ ਇੱਕ ਪਰਚੀ ਕੱਢਾਂਗੇ ਤੇ ਜਿਹਦੀ ਸਭ ਤੋਂ ਪਹਿਲੀ ਪਰਚੀ ਨਿਕਲੀ ਉਹਨੂੰ ਆਪਾਂ ਨਗਦ ਦੋ ਸੌ ਰੁਪਈਆ ਉਸੇ ਟਾਈਮ ਆਪਾਂ ਜਿਹੜਾ ਗੂਗਲ ਪੇ ਆ ਉਹ ਕਰਾਂਗੇ। ਉਸੇ ਟਾਈਮ ਚੱਲਦੀ ਵੀਡੀਓ ਦੇ ਵਿੱਚ ਉਹਨੂੰ ਆਪਾਂ ਦੋ ਸੌ ਰੁਪਈਆ ਗੂਗਲ ਪੇ ਕਰਾਂਗੇ, ਤੇ ਜਿਸ ਦੀ ਉਸ ਤੋਂ ਅਗਲੀ ਪਰਚੀ ਕੱਢਾਂਗੇ ਤੇ ਉਹਨੂੰ ਆਪਾਂ ਚੱਲਦੀ ਵੀਡੀਓ ਦੇ ਵਿੱਚ ਉਸੇ ਤਰੀਕੇ ਦੇ ਨਾਲ ਸੌ ਰੁਪਈਆ ਗੂਗਲ ਪੇ ਕਰਾਂਗੇ। ਫਿਰ ਆਪਾਂ ਇੱਕ ਹੋਰ ਪਰਚੀ ਕੱਢਾਂਗੇ ਤੇ ਜਿਹਦੀ ਉਹ ਪਰਚੀ ਨਿਕਲ ਆਈ ਉਹਨੂੰ ਆਪਾਂ ਪੰਜਾਹ ਰੁਪਈਏ ਗੂਗਲ ਪੇ ਕਰਾਂਗੇ, ਤੇ ਫਿਰ ਆਪਾਂ ਇੱਕ ਹੋਰ ਪਰਚੀ ਕੱਢਾਂਗੇ, ਜਿਹਦੀ ਉਹ ਪਰਚੀ ਨਿਕਲ ਆਈ ਉਹਨੂੰ ਪੱਚੀ ਰੁਪਈਏ ਗੂਗਲ ਪੇ ਕਰਾਂਗੇ, ਤੇ ਫਿਰ ਆਪਾਂ ਇੱਕ ਹੋਰ ਪਰਚੀ ਕੱਢਾਂਗੇ। ਪੰਜ ਪਰਚੀਆਂ ਆਪਾਂ ਕੱਢਣੀਆਂ ਤੇ ਜਿਹੜੀ ਲਾਸਟ ਪਰਚੀ ਜਿਹਦੀ ਨਿਕਲੂਗੀ ਉਹਨੂੰ ਆਪਾਂ ਪੰਦਰਾਂ ਰੁਪਈਏ ਗੂਗਲ ਪੇ ਕਰਾਂਗੇ ਉਸੇ ਟਾਈਮ ਫਟਾਫਟ ਨਾਲ ਦੀ ਨਾਲ ਚੱਲਦੀ ਵੀਡੀਓ ਦੇ ਵਿੱਚ। ਤੇ ਵੀਡੀਓ ਲਗਭਗ ਜਿਹੜਾ ਪੂਰੇ ਦਿਨ ਦਾ ਸਮਾਂ ਆ ਉਹ ਦਿੱਤਾ ਜਾਇਆ ਕਰੂਗਾ। ਸ਼ਾਮ ਨੂੰ ਆਪਾਂ ਵੀਡੀਓ ਸ਼ੂਟ ਕਰਿਆ ਕਰਾਂਗੇ। ਸ਼ਾਮਾਂ ਦੇ ਤੱਕ ਜਿੰਨੇ ਕਮੈਂਟ ਹੋ ਗਏ ਉਹ ਸਾਰੇ ਕਮੈਂਟ ਆਪਾਂ ਪਰਚੀ ਦੇ ਉੱਤੇ ਲੋਕਾਂ ਦੇ ਨਾਮ ਲਿਖ ਕੇ, ਤੁਸੀਂ ਮਿਹਰਬਾਨੀ ਇਹ ਕਰਨੀ ਹੈ ਜਦੋਂ ਕਮੈਂਟ ਕਰਨਾ ਹੈ ਨਾਲ ਤੁਸੀਂ ਆਪਦਾ ਮੋਬਾਈਲ ਨੰਬਰ ਵੀ ਲਿਖਣਾ ਆ ਜਿਹਦੇ ਨੰਬਰ ਦੇ ਉੱਤੇ ਤੁਹਾਡੇ ਗੂਗਲ ਪੇ ਚੱਲਦਾ ਆ, ਕਿਉਂਕਿ ਜੇ ਤੁਹਾਡੀ ਪਰਚੀ ਨਿਕਲ ਆਈ ਤੁਹਾਡੇ ਨੰਬਰ ਦੇ ਹਿਸਾਬ ਦੇ ਨਾਲ ਤੁਹਾਨੂੰ ਗੂਗਲ ਪੇ ਆਪਾਂ ਕਰਾਂਗੇ। ਤੇ ਤੁਸੀਂ ਮਿਹਰਬਾਨੀ ਕਰਕੇ ਇਸ ਗੱਲ ਦਾ ਧਿਆਨ ਰੱਖਣਾ ਵੀ ਜਦੋਂ ਤੁਸੀਂ ਮੇਰੇ ਸਵਾਲ ਦਾ ਜਵਾਬ ਦੇਵੋ। ਤੇ ਨਾਲ ਦੀ ਨਾਲ ਤੁਸੀਂ ਗੂਗਲ ਪੇ ਜਿਹੜੇ ਨੰਬਰ 'ਤੇ ਚ ਤੁਹਾਡਾ ਚੱਲਦਾ, ਫੋਨ ਪੇ ਚੱਲਦਾ, ਕੁਝ ਵੀ ਚੱਲਦਾ, ਉਹ ਨੰਬਰ ਤੁਸੀਂ ਜ਼ਰੂਰ ਲਿਖਿਓ ਤੇ ਨਾਲ ਦੀ ਨਾਲ ਹੋ ਸਕੇ ਤਾਂ WhatsApp number ਵੀ ਜੇ ਤੁਹਾਡਾ ਉਹੀ ਹੋਵੇ, ਤੇ ਮੈਂ ਜਿਹੜਾ ਤੁਹਾਨੂੰ ਪੈਸੇ ਵੀਡੀਓ ਦੇ ਵਿੱਚ ਵੀ ਤੁਹਾਡੇ ਸਾਹਮਣੇ ਸ਼ੇਅਰ ਕਰ ਦੂੰਗਾ। ਉਸ ਤੋਂ ਬਾਅਦ ਤੁਹਾਨੂੰ ਇਹ ਜਿਹੜੀ ਰਸੀਦ ਹੈਗੀ ਉਹ ਵੀ ਮੈਂ ਭੇਜ ਦੂੰਗਾ। ਤੇ ਜਿਹੜੇ ਸਵਾਲ ਰਿਹਾ ਕਰਨਗੇ ਉਹ ਸਵਾਲ ਆਪਣੇ ਪੰਜਾਬ ਦੇ ਨਾਲ ਰਿਲੇਟਡ, ਸਿੱਖ ਧਰਮ ਦੇ ਨਾਲ ਰਿਲੇਟਡ ਰਿਹਾ ਕਰਨਗੇ। ਤੇ ਸਭ ਤੋਂ ਜ਼ਰੂਰੀ ਮੈਂ ਬੇਨਤੀ ਤੁਹਾਨੂੰ ਇਹ ਕਰਨੀ ਚਾਹੁੰਦਾ ਕਿ ਤੁਸੀਂ ਆਪਦੇ ਬੱਚਿਆਂ ਨੂੰ ਇਸ ਚੈਨਲ ਦੇ ਨਾਲ ਜ਼ਰੂਰ ਜੋੜੋ, ਕਿਉਂਕਿ ਮੈਂ ਦੇਖ ਰਿਹਾ ਅੱਜ ਸਾਡੇ ਬੱਚੇ ਬਹੁਤ ਜ਼ਿਆਦਾ ਸਮਾਂ ਮੋਬਾਇਲ ਦੇ ਉੱਤੇ ਲੰਘਾਉਂਦੇ ਆ, ਪਰ ਉਹ ਸਿੱਖ ਕੀ ਰਹੇ ਆ ਉਹ ਅਸੀਂ ਸਾਰੇ ਬੜਾ ਚੰਗੀ ਤਰੀਕੇ ਦੇ ਨਾਲ ਜਾਣਦੇ ਹੈਗੇ। ਫੋਨ ਤੋਂ ਸਾਡੇ ਬੱਚੇ, ਛੋਟੇ ਛੋਟੇ ਬੱਚੇ ਬਹੁਤ ਗਲਤ ਗੱਲਾਂ ਜਿਹੜੀਆਂ ਹੈਗੀਆਂ ਉਹ ਸਿੱਖ ਰਹੇ ਆ। ਤੇ ਆਪਾਂ ਇਹ ਨਵਾਂ ਕਨਸੈਪਟ ਲੈ ਕੇ ਆਏ ਆ। ਮੈਨੂੰ ਲੱਗਦਾ ਨਹੀਂ ਗਾ ਕਿ ਪੰਜਾਬ ਦੇ ਵਿੱਚ ਇਸ ਤੋਂ ਪਹਿਲਾਂ ਕੋਈ ਅਜਿਹੀ ਗੱਲ ਜਿਹੜੀ ਹੈ ਉਹ ਇਸ ਤਰੀਕੇ ਦਾ ਚੈਨਲ ਕੋਈ ਚੱਲ ਰਿਹਾ ਹੋਵੇ, ਪਰ ਆਪਾਂ ਕੋਸ਼ਿਸ਼ ਕੀਤੀ ਹੈ। ਇੱਕ ਮੈਂ ਜ਼ਰੂਰੀ ਬੇਨਤੀ ਕਰ ਦਿਆਂ ਕਿ ਵੱਧ ਤੋਂ ਵੱਧ ਤੁਸੀਂ ਹਰ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ ਹੈ ਕਿ ਆਪਾਂ ਪੰਜ ਹਜ਼ਾਰ ਜਿਹੜੀ ਵੀਡੀਓ ਦੇ ਵਿਊ ਹੋਣਗੇ ਉਹਦੇ ਆਪਾਂ ਜਿਹੜਾ ਡਰਾ ਇਹ ਕੱਢਿਆ ਕਰਾਂਗੇ, ਹਰੇਕ ਵੀਡੀਓ ਦਾ ਕੱਢਾਂਗੇ, ਪਰ ਪੰਜ ਹਜ਼ਾਰ ਵਿਊ ਹੋਣੇ ਬਹੁਤ ਜ਼ਰੂਰੀ ਨੇ। ਪੰਜ ਹਜ਼ਾਰ ਤੋਂ ਉੱਪਰ ਜਿੰਨੇ ਮਰਜ਼ੀ ਹੋ ਜਾਣ, ਵਿਊ ਘੱਟ ਨਹੀਂ ਹੋਣੇ ਚਾਹੀਦੇ। ਤੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਜੇਕਰ ਤੁਸੀਂ ਮੰਨ ਲਓ ਤੁਹਾਡਾ ਅੱਜ ਨਾਮ ਨਿਕਲ ਆਇਆ ਤੇ ਕੱਲ੍ਹ ਨੂੰ ਫੇਰ ਤੁਹਾਡਾ ਨਿਕਲ ਆਉਂਦਾ ਤੇ ਉਹਦੇ ਤੁਸੀਂ ਹੱਕਦਾਰ ਹੋ। ਇਹਦੇ ਵਿੱਚ ਕੋਈ ਅਜਿਹੀ ਗੱਲ ਨਹੀਂ ਹੈਗੀ ਕਿ ਜੇ ਤੁਸੀਂ ਰਿਪੀਟ ਕਰ ਗਏ ਤੇ ਤੁਹਾਨੂੰ ਜਿਹੜਾ ਤੁਹਾਡਾ ਬਣਦਾ ਇਨਾਮ ਆ ਉਹ ਨਾ ਦਿੱਤਾ ਜਾਊਗਾ। ਬੇਸ਼ੱਕ ਸ਼ੁਰੂਆਤ ਅਸੀਂ ਬੜੇ ਛੋਟੇ ਜਿਹੀ ਗੱਲ ਤੋਂ ਕੀਤੀ ਹੈ, ਦੋ ਸੌ ਰੁਪਈਆ ਜਿਹੜਾ ਬਹੁਤ ਵੱਡੀ ਚੀਜ਼ ਨਹੀਂ ਹੈਗਾ, ਜਾਂ ਉਸ ਤੋਂ ਅਗਲਾ ਜਿਹੜਾ ਵਿਨਰ ਹੈਗਾ ਉਹਨੂੰ ਸੌ ਰੁਪਈਆ ਬਹੁਤ ਵੱਡੀ ਚੀਜ਼ ਨਹੀਂ ਹੈਗਾ, ਜਾਂ ਪੰਜਾਹ ਰੁਪਈਏ, ਪਰ ਆਪਾਂ ਇਹ ਸ਼ੁਰੂਆਤ ਕੀਤੀ ਹੈ। ਫਿਰ ਆਪਾਂ ਸਵਾਲਾਂ ਦੇ ਵਿੱਚੋਂ ਕੋਈ ਜਿਹੜੀਆਂ ਆਪਾਂ ਗੱਲਬਾਤ ਕਰਿਆ ਕਰਾਂਗੇ ਹਰ ਰੋਜ਼, ਕਿਉਂਕਿ ਤੁਹਾਡੇ ਨਾਲ ਹਰ ਰੋਜ਼ ਗੱਲਬਾਤ ਵੀ ਸਾਂਝੀ ਕਰਿਆ ਕਰਾਂਗੇ ਤੇ ਉਸ ਗੱਲਬਾਤ ਦੇ ਵਿੱਚੋਂ ਵੀ ਸਵਾਲ ਪੁੱਛੇ ਜਾ ਸਕਦੇ ਆ। ਤੇ ਨਾਲ ਦੀ ਨਾਲ ਆਪਾਂ ਟਾਰਗੇਟ ਇਹ ਵੀ ਦੇਵਾਂਗੇ ਕਿ ਜੇਕਰ ਮਹੀਨੇ ਦੇ ਵਿੱਚ ਆਪਣੀਆਂ ਵੀਡੀਓ ਨੂੰ ਇੰਨੇ ਵਿਊ ਆ ਜਾਂਦੇ ਆ ਜਾਂ ਆਪਣੀਆਂ ਜਿਹੜੇ ਸਬਸਕ੍ਰਾਈਬਰ ਆ ਉਹ ਇੰਨੇ ਵੱਧ ਜਾਂਦੇ ਆ ਚੈਨਲ ਦੇ ਉੱਤੇ, ਤੇ ਫਿਰ ਮਹੀਨੇ ਦੇ ਬਾਅਦ ਆਪਾਂ ਇੱਕ ਲੱਕੀ ਡਰਾ ਵੀ ਕੱਢਿਆ ਕਰਾਂਗੇ ਤੇ ਉਹਦੇ ਵਿੱਚ ਵੱਡਾ ਇਨਾਮ ਵੀ ਆਪਾਂ ਕੱਢਾਂਗੇ। ਘੱਟ ਤੋਂ ਘੱਟ ਵੱਡਾ ਇਨਾਮ ਜਿਹੜਾ ਹੋਊਗਾ ਉਹ ਘੱਟ ਤੋਂ ਘੱਟ ਇਕਵੰਜਾ ਸੌ ਰੁਪਈਆ ਹੋਊਗਾ। ਇਹ ਆਪਾਂ ਅੱਜ ਤੁਹਾਡੇ ਨਾਲ ਗੱਲਬਾਤ ਆਪਾਂ ਅੱਜ ਤੋਂ ਸ਼ੇਅਰ ਕਰ ਲਈ ਹੈ, ਪਰ ਆਪਾਂ ਜਿਹੜਾ ਇਹ ਇਹ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹਾ ਪ੍ਰੋਗਰਾਮ ਵੀ ਆਪਾਂ ਉਲੀਕਾਂਗੇ। ਪਰ ਫਿਲਹਾਲ ਮੈਂ ਸਵਾਲ ਆਪਦਾ ਦੁਬਾਰਾ ਤੁਹਾਨੂੰ ਦੱਸ ਦੇਵਾਂ ਕਿ ਪੰਜਾਬ ਦੀ ਰਾਜਧਾਨੀ ਕਿੱਥੇ ਹੈ। ਬੜਾ ਸਿੰਪਲ ਬਹੁਤ ਸੌਖਾ ਸਵਾਲ ਹੈਗਾ ਤੇ ਇਹਦਾ ਤੁਸੀਂ ਜਵਾਬ ਦੇਣਾ ਤੇ ਜਵਾਬ ਦੇਣਾ ਕਮੈਂਟ ਦੇ ਵਿੱਚ। ਇੱਕ ਮੈਂ ਬੇਨਤੀ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਜਿਹੜਾ ਤੁਸੀਂ ਕਮੈਂਟ ਕਰੋ, ਉਹ ਕਮੈਂਟ ਤੁਸੀਂ ਪੰਜਾਬੀ ਦੇ ਵਿੱਚ ਕਰਿਓ। ਇਹ ਜ਼ਰੂਰੀ ਬੇਨਤੀ ਹੈ ਕਿ ਕਮੈਂਟ ਪੰਜਾਬੀ ਦੇ ਵਿੱਚ ਹੀ ਕਰਿਓ ਤੇ ਜੇਕਰ ਤੁਹਾਡੇ ਕੀਤੇ ਹੋਏ ਕਮੈਂਟ ਦੇ ਕਿਸੇ ਵੀ ਤਰੀਕੇ ਦੇ ਨਾਲ ਸਪੈਲਿੰਗ ਸਹੀ ਨਾ ਹੋਏ ਤੇ ਤੁਹਾਨੂੰ ਇਨਾਮ ਨਹੀਂ ਮਿਲੂਗਾ। ਮਾਫ ਕਰਨਾ, ਫਿਰ ਅਸੀਂ ਅਗਲੀ ਪਰਚੀ ਕੱਢ ਦਿਆਂਗੇ ਜੇਕਰ ਤੁਹਾਡੀ ਪਰਚੀ ਨਿਕਲ ਆਈ, ਪਰ ਤੁਹਾਡੇ ਜਿਹੜੇ ਸਵਾਲ ਆ ਉਹਦਾ ਜਵਾਬ ਆ ਜਿਹੜਾ ਉਹ ਉਹਦੇ ਸਪੈਲਿੰਗ ਠੀਕ ਨਾ ਹੋਏ, ਜੇਕਰ ਤੁਸੀਂ ਪੰਜਾਬੀ ਗਲਤ ਲਿਖੀ ਹੋਈ ਤੇ ਤੁਹਾਨੂੰ ਜਿਹੜਾ ਇਨਾਮ ਆ ਉਹ ਨਹੀਂ ਮਿਲੂਗਾ। ਤੇ ਮੈਂ ਆਪਦੇ ਸਵਾਲ ਨੂੰ ਵੀ ਵਾਰ-ਵਾਰ ਰਿਪੀਟ ਕਰ ਰਿਹਾ, ਸਵਾਲ ਬੜਾ ਸੌਖਾ ਹੈ, ਸਵਾਲ ਬੜਾ ਛੋਟਾ ਜਿਹਾ, ਸਭ ਨੂੰ ਇਸ ਸਵਾਲ ਦਾ ਜਵਾਬ ਪਤਾ ਹੋਣਾ ਬਹੁਤ ਜ਼ਰੂਰੀ ਹੈ। ਸਵਾਲ ਇਹ ਹੈਗਾ ਕਿ ਪੰਜਾਬ ਦੀ ਰਾਜਧਾਨੀ ਕਿਹੜੀ ਹੈ, ਕਿੱਥੇ ਹੈ? ਇਹਦਾ ਤੁਸੀਂ ਜਵਾਬ ਦੇ ਸਕਦੇ ਹੋ। ਇਹਦਾ ਜਵਾਬ ਦੇਣ ਤੋਂ ਬਾਅਦ ਆਪਾਂ ਸਾਰੀਆਂ ਪਰਚੀਆਂ ਪਵਾ ਕੇ ਤੁਹਾਡੇ ਸਾਹਮਣੇ ਰੱਖ ਦਿੱਤੀਆਂ ਜਾਣਗੀਆਂ ਤੇ ਉਹਦੇ ਵਿੱਚੋਂ ਪੰਜ ਪਰਚੀਆਂ ਵਾਰ-ਵਾਰ ਕੱਢੀਆਂ ਜਾਣਗੀਆਂ ਤੇ ਨਾਲ ਦੀ ਨਾਲ ਹੀ ਆਪਾਂ ਜਿਹੜਾ ਗੂਗਲ ਪੇ ਆ ਉਹ ਤੁਹਾਡੇ ਨੰਬਰਾਂ ਦੇ ਉੱਤੇ ਕਰਾਂਗੇ। ਇਸ ਪ੍ਰੋਗਰਾਮ ਨੂੰ ਵੀ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਤੇ ਸ਼ੇਅਰ ਤੁਸੀਂ ਕੋਸ਼ਿਸ਼ ਕਰਿਓ ਕਿ ਆਪਦੇ ਬੱਚਿਆਂ ਦੇ ਨਾਲ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਿਓ, ਆਪਦੇ ਬੱਚਿਆਂ ਨੂੰ ਵੱਧ ਤੋਂ ਵੱਧ ਤੁਸੀਂ ਇਸ ਚੈਨਲ ਦੇ ਨਾਲ ਜੋੜਿਓ। ਹਰ ਰੋਜ਼ ਆਪਾਂ ਇਸੇ ਤਰੀਕੇ ਦੇ ਨਾਲ ਇਨਾਮ ਕੱਢਿਆ ਕਰਾਂਗੇ। ਇਨਾਮ ਆਪਾਂ ਉਦੋਂ ਤੱਕ ਦੇ ਜਿਹੜੇ ਕਮੈਂਟ ਆ ਉਹ ਲਏ ਜਾਣ ਕਰਨਗੇ ਜਦੋਂ ਤੱਕ ਆਪਾਂ ਅਗਲੀ ਵੀਡੀਓ ਸ਼ੂਟ ਨਹੀਂ ਕਰਦੇ। ਅਗਲੀ ਵੀਡੀਓ ਸ਼ੂਟ ਕਰਨ ਤੋਂ ਕੋਈ ਪੰਜ ਸੱਤ ਮਿੰਟ ਪਹਿਲਾਂ ਤੱਕ ਆਪਾਂ ਲਾਸਟ ਕਮੈਂਟ ਜਿਹੜੇ ਹੋਣਗੇ ਉਹਨਾਂ ਦੀ ਵੀ ਪਰਚੀ ਲਿਖ ਕੇ ਜਿਹੜੀ ਆ ਉਹ ਆਪਾਂ ਪਾ ਲਿਆ ਕਰਾਂਗੇ ਤੇ ਉਹ ਪਰਚੀ ਪਾਉਣ ਤੋਂ ਬਾਅਦ ਆਪਾਂ ਅਗਲਾ ਸ਼ੂਟ ਕਰਿਆ ਕਰਾਂਗੇ ਤੇ ਅਗਲੇ ਸ਼ੂਟ ਦੇ ਵਿੱਚ ਜਿਹੜੇ ਇਨਾਮ ਆ ਉਹ ਕੱਢੇ ਜਾਇਆ ਕਰਨਗੇ ਤੇ ਜਿਹਦਾ ਜਿਹਦਾ ਨਾਮ ਨਿਕਲਿਆ ਕਰੇਗਾ ਉਹਦਾ ਉਹਦਾ ਨਾਮ ਉਹਦੇ ਤੱਕ ਪਹੁੰਚਦਾ ਕਰ ਦਿੱਤਾ ਜਾਇਆ ਕਰੇਗਾ। ਤੇ ਇੱਕ ਮੈਂ ਹੋਰ ਵੀ ਜ਼ਰੂਰ ਕਹੂੰਗਾ ਕਿ ਤੁਹਾਡੇ ਵਿਚਾਰ ਬੜੇ ਜ਼ਰੂਰੀ ਨੇ। ਤੁਸੀਂ ਜੇਕਰ ਵਿਚਾਰ ਦੇਣਾ ਚਾਹੁੰਦੇ ਹੋਵੋ, ਜੇ ਤੁਸੀਂ ਚਾਹੁੰਦੇ ਹੋਵੋ ਕਿ ਇਸ ਤਰੀਕੇ ਦੇ ਨਾਲ ਜਿਹੜਾ ਇਹ ਪ੍ਰੋਗਰਾਮ ਆ ਉਹ ਚੱਲਣਾ ਚਾਹੀਦਾ, ਤੇ ਤੁਹਾਡੇ ਵਿਚਾਰ ਦੇ ਉੱਤੇ ਵੀ ਮੈਂ ਜ਼ਰੂਰ ਵਿਚਾਰ ਕਰਾਂਗਾ, ਜ਼ਰੂਰ ਤੁਹਾਡੇ ਸਾਥ ਤੇ ਸਹਿਯੋਗ ਦੀ ਮੈਂ ਲੋੜ ਸਮਝਾਂਗਾ। ਤੇ ਆਪਾਂ ਅੱਜ ਤੋਂ ਲੈ ਕੇ ਇਹ ਜਿਹੜਾ ਸ਼ੁਰੂ ਕਰ ਦਿੱਤਾ, ਇਸ ਤੋਂ ਬਾਅਦ ਆਪਾਂ ਹਰ ਰੋਜ਼ ਇਸੇ ਤਰ੍ਹਾਂ ਦਾ ਜਿਹੜੇ ਇੱਕ ਸਵਾਲ ਲੈ ਕੇ ਆਇਆ ਕਰਾਂਗੇ ਤੇ ਫਿਰ ਆਪਾਂ ਤੁਹਾਡੇ ਕੋਲ ਉਹਦਾ ਜਵਾਬ ਮੰਗਿਆ ਕਰਾਂਗੇ ਤੇ ਜਿਹੜਾ ਠੀਕ ਜਵਾਬ ਦੋ ਕਰੂਗਾ ਉਹਨੂੰ ਉਹਦਾ ਇਨਾਮ, ਨਗਦ ਇਨਾਮ ਉਸੇ ਵੇਲੇ ਪਹੁੰਚਦਾ ਕਰ ਦਿੱਤਾ ਜਾਇਆ ਕਰੂਗਾ। ਅਗਲੀ ਵੀਡੀਓ ਦੇ ਵਿੱਚ ਆਪਾਂ ਉਸ ਵਿਨਰ ਦੇ ਤੱਕ ਉਹਦਾ ਨਾਮ ਜਿਹੜਾ ਹੈਗਾ ਉਹ ਪਹੁੰਚਾ ਦਿੱਤਾ ਜਾਊਗਾ। ਤੇ ਨਾਲ ਦੀ ਨਾਲ ਮੈਂ ਤੁਹਾਨੂੰ ਕਹੂੰਗਾ ਕਿ ਜੇ ਤੁਸੀਂ ਉਸ ਤੋਂ ਬਾਅਦ ਇਨਾਮ ਪ੍ਰਾਪਤ ਕਰਨ ਤੋਂ ਬਾਅਦ ਜੇਕਰ ਤੁਸੀਂ ਇੱਕ ਵੀਡੀਓ ਸ਼ੂਟ ਕਰਕੇ ਭੇਜ ਦਿਆ ਕਰੋ ਕਿ ਵੀ ਮੈਂ ਜਿਹੜਾ ਇਸ ਸਵਾਲ ਦਾ ਆਹ ਜਵਾਬ ਦਿੱਤਾ ਸੀ, ਉਸ ਤੋਂ ਬਾਅਦ ਜਿਹੜਾ ਇਨਾਮ ਸੀਗਾ ਉਹ ਮੇਰਾ ਨਾਮ ਮੇਰੇ ਤੱਕ ਪਹੁੰਚ ਗਿਆ, ਤੇ ਉਹ ਤੁਸੀਂ ਭੇਜੋਗੇ ਤੇ ਉਹ ਆਪਾਂ ਵੀਡੀਓ ਵੀ ਡਿਸਪਲੇ ਕਰ ਦਿਆ ਕਰਾਂਗੇ, ਕਿਉਂਕਿ ਮੈਂ ਚਾਹੁੰਦਾ ਕਿ ਸੰਗਤ ਦਾ ਜਿਹੜਾ ਵਿਸ਼ਵਾਸ ਆ ਉਹ ਬਣੇ। ਤੁਸੀਂ ਪੂਰਾ ਦੱਸ ਸਕਦੇ ਹੋ ਉਹਦੇ ਵਿੱਚ ਕਿ ਮੇਰਾ ਨਾਂ ਆਹ ਹੈਗਾ, ਮੇਰਾ ਪਿੰਡ ਆਹ ਹੈਗਾ, ਤੇ ਮੈਂ ਆਹ ਕਮੈਂਟ ਕੀਤਾ ਸੀ ਤੇ ਉਸ ਤੋਂ ਬਾਅਦ ਮੈਨੂੰ ਇਨਾਮ ਜਿਹੜਾ ਚੈਨਲ ਦੇ ਵੱਲੋਂ ਪਹੁੰਚਾ ਦਿੱਤਾ ਗਿਆ, ਤੇ ਉਹ ਵੀਡੀਓ ਵੀ ਆਪਾਂ ਨਾਲ ਦੀ ਨਾਲ ਤੁਹਾਡੀਆਂ ਵਿਖਾਵਾਂ ਕਰਾਂਗੇ, ਨਾਲ ਦੀ ਨਾਲ ਸੰਗਤ ਦੇ ਤੱਕ ਉਹ ਵੀਡੀਓ ਵੀ ਆਪਾਂ ਪਹੁੰਚਾਵਾਂ ਕਰਾਂਗੇ, ਤੇ ਨਾਲ ਦੀ ਨਾਲ ਆਪਾਂ ਜਿਹੜਾ ਅਗਲਾ ਸਵਾਲ ਆ ਉਹ ਵੀ ਕਰਦਿਆ ਕਰਾਂਗੇ। ਇਸ ਤੋਂ ਅੱਗੇ ਅੱਗੇ ਆਪਾਂ ਤਬਦੀਲੀਆਂ ਵੀ ਇਸ ਪ੍ਰੋਗਰਾਮ ਦੇ ਵਿੱਚ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਮੈਂ ਤਦੇ ਹੀ ਪੰਜ ਹਜ਼ਾਰ ਦਾ ਜਿਹੜਾ ਟਾਰਗੇਟ ਆ ਉਹ ਤੁਹਾਨੂੰ ਦੇ ਦਿੱਤਾ ਆ, ਕਿਉਂਕਿ ਮੈਂ ਚਾਹੁੰਦਾ ਕਿ ਜੇਕਰ ਇਹ ਚੱਲੇ, ਜੇਕਰ ਵੱਧ ਵੱਧ ਤੋਂ ਵੱਧ ਲੋਕਾਂ ਦੇ ਤੱਕ ਪਹੁੰਚੇ, ਫਿਰ ਜਿਹੜੀਆਂ ਤਬਦੀਲੀਆਂ ਕਰਨੀਆਂ ਉਹ ਵੀ ਸੰਭਵ ਹੈਗੀਆਂ, ਫਿਰ ਹੀ ਆਪਾਂ ਤਬਦੀਲੀਆਂ ਜਿਹੜੀਆਂ ਹੈਗੀਆਂ ਉਹ ਕਰ ਸਕਾਂਗੇ। ਤੇ ਆਪਾਂ ਇਸ ਪ੍ਰੋਗਰਾਮ ਨੂੰ, ਕਿਉਂਕਿ ਮੈਂ ਦੇਖਦਾ ਕਿਉਂਕਿ ਅਸੀਂ ਬਹੁਤ ਸਾਰੇ ਵਿੱਚੇ ਮੈਂ ਆਉਣਾ, ਵਿੱਚੇ ਤੁਸੀਂ ਆਉਣੇ ਹੋ, ਸਾਰੇ ਹੀ ਆਉਂਦੇ ਆ ਹਨਾ। ਆਪਾਂ ਦੇਖਦੇ ਹਾਂ ਵੀ ਸਵੇਰ ਤੋਂ ਲੈ ਕੇ ਬੰਦਾ ਫੋਨ ਦੇ ਉੱਤੇ ਸਕਰੋਲਿੰਗ ਕਰੀ ਜਾਂਦਾ, ਆਪਦਾ ਆਪ ਗਵਾਈ ਜਾਂਦਾ, ਅੱਖਾਂ ਦਾ ਨੁਕਸਾਨ, ਦਿਮਾਗ ਦਾ ਨੁਕਸਾਨ, ਕੰਮਾਂ ਦਾ ਨੁਕਸਾਨ, ਆਪਦੇ ਸਮੇਂ ਦੀ ਖਰਾਬੀ, ਸਾਰਾ ਕੁਝ ਕਰੀ ਜਾਂਦਾ, ਪਰ ਉਹਦੇ ਵਿੱਚੋਂ ਨਿਕਲਦਾ ਕੀ ਹੈਗਾ? ਕੁਝ ਵੀ ਨਹੀਂ। ਤੇ ਇਸ ਕਰਕੇ ਇਹ ਸਿਰਫ ਇੱਕ ਤਾਂ ਤੁਹਾਡੇ ਤੱਕ Genral Knowledge ਪਹੁੰਚੂਗੀ ਤੇ ਇੱਕ ਤੁਸੀਂ ਉਤਸ਼ਾਹਿਤ ਹੋਵੋਗੇ, ਤੁਸੀਂ ਵੱਧ ਤੋਂ ਵੱਧ Genral Knowledge ਦੇ ਨਾਲ ਜੁੜੋਗੇ, ਤੇ ਨਾਲ ਦੀ ਨਾਲ ਤੁਹਾਨੂੰ ਜਿਹੜਾ ਨਗਦ ਇਨਾਮ ਆ ਉਹ ਵੀ ਦਿੱਤਾ ਜਾਊ ਕਰੂਗਾ। ਇਨਾਮ ਚਾਹੇ ਨਿੱਕਾ ਹੋਵੇ ਚਾਹੇ ਵੱਡਾ ਹੋਵੇ, ਇਨਾਮ ਇਨਾਮ ਹੁੰਦਾ। ਤੇ ਜੇਕਰ ਤੁਸੀਂ ਪ੍ਰੋਗਰਾਮ ਦਾ ਸਾਥ ਤੇ ਸਹਿਯੋਗ ਦਿੱਤਾ ਤੇ ਫਿਰ ਆਪਣੇ ਨਾਮ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਵੱਡੇ ਕਰ ਦਿਆਂਗੇ। ਜਿਵੇਂ ਜਿਵੇਂ ਪ੍ਰੋਗਰਾਮ ਅੱਗੇ ਵਧੇਗਾ ਉਸੇ ਤਰੀਕੇ ਦੇ ਨਾਲ ਆਪਾਂ ਨਾਮ ਵੀ ਅੱਗੇ ਵਧਾਵਾਂਗੇ। ਮੇਰੀ ਸੋਚ ਸੀਗੀ, ਕਿਉਂਕਿ ਮੈਂ ਪਤਾ ਨਹੀਂ ਸਹੀ ਹੈ ਕਿ ਗਲਤ ਆ, ਪਰ ਮੈਂ ਇਹ ਸੋਚਦਾ ਕਿ ਇੱਕ ਤਰੀਕੇ ਦਾ ਦਸਵੰਧ ਇਹਦੇ ਨਾਲ ਮੈਂ ਕੱਢ ਸਕਾਂ, ਕਿਉਂਕਿ ਜਿਹੜੀ YouTube ਦੇ ਉੱਤੋਂ ਕਮਾਈ ਆਉਂਦੀ ਹੈ ਮੈਂ ਉਹਦਾ ਦਸਵੰਧ ਕੱਢਣ ਦਾ ਉਪਰਾਲਾ ਇਹ ਕੀਤਾ ਆ। ਕਿਉਂਕਿ ਕੋਈ ਠੀਕ ਹੈ, ਮੇਰੇ ਪ੍ਰੋਗਰਾਮ ਪਹਿਲਾਂ ਵੀ ਠੀਕ ਚੱਲ ਰਹੇ ਆ, ਮੇਰੇ ਘਰ ਦਾ ਗੁਜ਼ਾਰਾ ਮੇਰਾ ਠੀਕ ਹੋ ਰਿਹਾ। ਇਹਦੇ ਵਿੱਚ ਇਹ ਨਹੀਂ ਕਿ ਮੈਂ ਪ੍ਰੋਗਰਾਮ ਚਲਾਉਣ ਦੇ ਲਈ ਇਹ ਕੀਤਾ ਆ, ਪ੍ਰੋਗਰਾਮ ਮੇਰੇ ਪਹਿਲਾਂ ਵੀ ਚੱਲ ਰਹੇ ਆ, ਪਰ ਮੈਂ ਨਵਾਂ ਕੁਝ ਕਰਨਾ ਚਾਹੁੰਦਾ ਸੀ। ਮੈਂ ਕੁਝ ਮੇਰੇ ਦਿਮਾਗ ਦੇ ਵਿੱਚ ਸੀਗਾ ਕਿ ਜਿਹੜਾ ਸੰਗਤ ਦੇ ਨਾਲ ਕੁਝ ਵੰਡਿਆ ਜਾਵੇ, ਕੁਝ ਕੀ ਇਹੋ ਜਿਹਾ ਕੰਮ ਜਿਹੜਾ ਆ ਉਹ ਕੀਤਾ ਜਾਵੇ, ਕੋਈ ਇਹੋ ਜਿਹਾ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਜਾਵੇ। ਇਹਦੇ ਵਿੱਚ ਆਪਾਂ ਹੋਰ ਪਿਆਰੀਆਂ ਪਿਆਰੀਆਂ ਗੱਲਾਂ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗੇ। ਤੁਹਾਡੇ ਤੁਹਾਡੀਆਂ ਗੱਲਾਂ, ਜੇ ਤੁਸੀਂ ਕੋਈ ਚੰਗੀ ਗੱਲ, ਕੋਈ ਚੰਗਾ ਸੁਨੇਹਾ, ਕੋਈ ਚੰਗਾ ਵਿਚਾਰ ਲਿਖ ਕੇ ਮੈਨੂੰ ਭੇਜਿਆ ਕਰੋਗੇ, ਉਹ ਵੀ ਮੈਂ ਤੁਹਾਡਾ ਸਾਂਝਾ ਕਰਿਆ ਕਰਾਂਗਾ। ਇਸ ਤਰੀਕੇ ਦਾ ਪ੍ਰੋਗਰਾਮ ਆਪਾਂ ਇਸ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਸਾਂਝਾ ਕਰਨ ਦਾ ਮੈਂ ਯਤਨ ਕਰਿਆ ਕਰਾਂਗਾ। ਤੁਸੀਂ ਫਟਾਫਟ ਆਪਦਾ ਕਮੈਂਟ ਕਰਨਾ, ਜਦੋਂ ਵੀ ਤੁਸੀਂ ਵੀਡੀਓ ਵੇਖ ਰਹੇ ਹੋ ਆਪਦਾ ਕਮੈਂਟ ਕਰੋ ਅਤੇ ਆਪਦਾ ਜਿਹੜਾ ਨੰਬਰ ਦੇ ਉੱਤੇ ਤੁਹਾਡੇ ਗੂਗਲ ਪੇ, ਫੋਨ ਪੇ ਕੁਝ ਵੀ ਚੱਲਦਾ, ਉਹ ਨੰਬਰ ਨਾਲ ਦੀ ਨਾਲ ਭਾਏ ਭੇਜ ਦਿਓ। ਹੋ ਸਕੇ ਤਾਂ ਉਸ ਕਮੈਂਟ ਦਾ ਸਕਰੀਨਸ਼ੋਟ ਕਰਕੇ ਆਹ ਸਕਰੀਨ ਦੇ ਉੱਤੇ ਚੱਲਦੇ ਹੋਏ ਨੰਬਰ ਦੇ ਉੱਤੇ ਭੇਜ ਦਿਓ। ਉਸ ਤੋਂ ਬਾਅਦ ਆਪਾਂ ਜਿਹੜਾ ਡਰਾ ਆ ਉਹ ਕੱਢਾਂਗੇ। ਪਰਚੀਆਂ ਤੁਹਾਡੀਆਂ ਨਾਲ ਦੀ ਨਾਲ ਜਿਹੜੀ ਮੇਰੀ ਟੀਮ ਹੈਗੀ ਹੈ, ਟੀਮ ਦੇ ਵੱਲੋਂ ਹਰ ਕਮੈਂਟ ਤੋਂ ਬਾਅਦ ਤੁਹਾਡੀ ਪਰਚੀ ਲਿਖ ਲਈ ਜਾਊਗੀ ਅਤੇ ਕੱਲ੍ਹ ਨੂੰ ਇਸੇ ਵੇਲੇ ਬਣਾਵਾਂ ਜਾਂ ਇਸ ਤੋਂ ਪਹਿਲਾਂ ਕੋਈ ਵੀ ਸਮਾਂ ਹੋ ਸਕਦਾ, ਪੂਰੇ ਦਿਨ ਦਾ ਸਮਾਂ ਤੁਹਾਡੇ ਕੋਲ ਹੈਗਾ। ਲਗਭਗ ਸ਼ਾਮ ਨੂੰ ਮੈਂ ਵੀਡੀਓ ਜਿਹੜੀ ਹੈਗੀ ਆ ਉਹ ਬਣਾਊਂਗਾ, ਅਗਲੇ ਦਿਨ ਅਪਲੋਡ ਕਰੂੰਗਾ। ਅੱਜ ਮੈਂ ਸਵੇਰੇ ਵੀਡੀਓ ਅਪਲੋਡ ਕਰ ਰਿਹਾ, ਬਣਾ ਰਿਹਾ ਅਤੇ ਜਿਹੜਾ ਲਗਭਗ ਆਪਾਂ ਦਸ ਕੁ ਵਜੇ ਦੇ ਕਰੀਬ ਇਹ ਵੀਡੀਓ ਨੂੰ ਅਪਲੋਡ ਵੀ ਕਰ ਦੇਣਾ ਆ। ਹੁਣ ਲਗਭਗ ਤੁਸੀਂ ਜੇ ਵੀਡੀਓ ਵੇਖ ਰਹੇ ਹੋ ਤੇ ਇਹਦਾ ਮਤਲਬ ਇਹ ਹੈਗਾ ਕਿ ਦਸ ਤੋਂ ਸਮਾਂ ਉੱਪਰ ਹੋ ਚੁੱਕਿਆ ਅਤੇ ਤੁਸੀਂ ਆਪਦੇ ਵਿਚਾਰ, ਆਪਦੇ ਕਮੈਂਟ, ਆਪਦੇ ਸਵਾਲਾਂ ਦੇ ਜਵਾਬ ਇਹਦੇ ਵਿੱਚ ਭੇਜਣੇ ਆ ਅਤੇ ਅਗਲੀ ਵੀਡੀਓ ਦੇ ਵਿੱਚ ਪੰਜ ਵਿਨਰਸ ਜਿਹੜੇ ਹੋਣਗੇ ਉਹਨਾਂ ਦੇ ਨਾਮ ਆਪਾਂ ਕੱਢ ਦੇਵਾਂਗੇ। ਹਰ ਰੋਜ਼ ਇਹ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਹੂਗਾ। ਤੇ ਤੁਸੀਂ ਕਿੱਥੋਂ ਕਿੱਥੋਂ ਚੈਨਲ ਦੇ ਨਾਲ ਜੁੜਦੇ ਹੋ, ਕਿੱਥੇ ਕਿੱਥੇ ਤੁਸੀਂ ਇਸ ਚੈਨਲ ਨੂੰ ਵੇਖਦੇ ਹੋ ਜਾਂ ਕਿੱਥੇ ਕਿੱਥੇ ਵੀਡੀਓ ਸ਼ੇਅਰ ਕਰਦੇ ਹੋ, ਇਹ ਸਾਰੀਆਂ ਗੱਲਾਂ ਬਾਤਾਂ ਕਮੈਂਟਾਂ ਦੇ ਵਿੱਚ ਤੁਸੀਂ ਮੇਰੇ ਨਾਲ ਸਾਂਝੀਆਂ ਕਰ ਸਕਦੇ ਹੋ। ਤੇ ਸਵਾਲ ਮੈਂ ਅਖੀਰ ਦੇ ਉੱਤੇ ਫੇਰ ਤੁਹਾਨੂੰ ਆ ਸਕਰੀਨ ਦੇ ਉੱਤੇ ਚੱਲ ਰਿਹਾ ਮੇਰਾ ਸਵਾਲ ਆ, ਇਹਦਾ ਜਵਾਬ ਤੁਸੀਂ ਸਹੀ ਦੇਣਾ ਆ। ਇਹਦਾ ਜਵਾਬ ਠੀਕ ਦੇਣ ਵਾਲੇ ਨੂੰ ਜਿਹੜਾ ਇਨਾਮ ਆ ਉਹ ਦਿੱਤਾ ਜਾਊਗਾ। ਪੰਜਾਬ ਦੀ ਰਾਜਧਾਨੀ ਕਿਹੜੀ ਹੈ? ਪੰਜਾਬ ਦੀ ਰਾਜਧਾਨੀ ਕਿੱਥੇ ਹੈ? ਇਸ ਸਵਾਲ ਦਾ ਜਵਾਬ ਮੈਨੂੰ ਤੁਸੀਂ ਭੇਜੋ ਅਤੇ ਮੈਂ ਜਿਹੜੇ ਤੁਹਾਡੇ ਸਹੀ ਸਵਾਲਾਂ ਦੇ ਜਵਾਬ ਸਾਰੇ ਦੇ ਸਾਰੇ ਲੈ ਕੇ ਪਰਚੀਆਂ ਪਾ ਕੇ ਕੱਲ੍ਹ ਨੂੰ ਆਪਾਂ ਲੱਕੀ ਵਿਨਰ ਇਸੇ ਵੇਲੇ ਅਨਾਊਂਸ ਕਰਾਂਗੇ ਅਤੇ ਨਾਲ ਦੀ ਨਾਲ ਉਹਦੇ ਖਾਤੇ ਦੇ ਵਿੱਚ ਆਪਾਂ ਉਹਦੇ ਪੈਸੇ, ਉਹਦਾ ਇਨਾਮ ਪਹੁੰਚਦਾ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਇਨਾਮ ਕਿਸ ਤਰੀਕੇ ਦੇ ਰੱਖੇ ਜਾਣ, ਕਿਸ ਤਰੀਕੇ ਦੇ ਨਾਲ ਇਸ ਪ੍ਰੋਗਰਾਮ ਨੂੰ ਚਲਾਇਆ ਜਾਵੇ, ਉਹ ਵੀ ਤੁਹਾਡੀ ਰਾਏ ਬਹੁਤ ਜ਼ਰੂਰੀ ਹੈਗੀ। ਤੁਸੀਂ ਆਪਦੀ ਰਾਏ ਵੀ ਮੇਰੇ ਨਾਲ ਸਾਂਝੀ ਜ਼ਰੂਰ ਕਰਿਓ, ਪ੍ਰੋਗਰਾਮ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ। ਪੰਜ ਹਜ਼ਾਰ ਵਿਊ ਦਾ ਆਪਾਂ ਟਾਰਗੇਟ ਲੈ ਕੇ ਚੱਲੇ ਹਾਂ। ਪੰਜ ਹਜ਼ਾਰ ਵਿਊ ਦਾ ਟਾਰਗੇਟ ਕੋਈ ਬਹੁਤ ਵੱਡਾ ਨਹੀਂ ਹੈਗਾ, ਬਹੁਤ ਛੋਟਾ ਟਾਰਗੇਟ ਆ, ਪਰ ਆਪਾਂ ਪੰਜ ਹਜ਼ਾਰ ਵਿਊ ਦਾ ਟਾਰਗੇਟ ਲੈ ਕੇ ਚੱਲੇ ਹਾਂ। ਤੁਸੀਂ ਪੰਜ ਹਜ਼ਾਰ ਵਿਊ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਤੁਹਾਡੇ ਸਾਥ ਅਤੇ ਸਹਿਯੋਗ ਦੀ ਮੈਨੂੰ ਲੋੜ ਹੈ। ਇਸ ਕਰਕੇ ਤੁਸੀਂ ਅੱਗੇ ਤੋਂ ਅੱਗੇ ਇਸ ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ, ਸਾਰਾ ਪ੍ਰੋਗਰਾਮ ਪੂਰਾ ਜ਼ਰੂਰ ਸੁਣਿਆ ਕਰਿਓ। ਆਪਾਂ ਬਹੁਤ ਲੰਮਾ ਪ੍ਰੋਗਰਾਮ ਨਹੀਂ ਕਰਿਆ ਕਰਾਂਗੇ, ਬਹੁਤ ਲੰਮੀ ਚੌੜੀ ਗੱਲਬਾਤ ਨਹੀਂ ਕਰਿਆ ਕਰਾਂਗੇ, ਸਿਰਫ ਪੰਦਰਾਂ ਤੋਂ ਲੈ ਕੇ ਸਤਾਰਾਂ ਅਠਾਰਾਂ, ਹੱਦ ਵੀਹ ਮਿੰਟ, ਪੰਦਰਾਂ ਤੋਂ ਵੀਹ ਮਿੰਟ ਦਾ ਜਿਹੜਾ ਆਪਣਾ ਇਹ ਪ੍ਰੋਗਰਾਮ ਹੋਊ ਕਰੂਗਾ। ਇਹਨੂੰ ਪੂਰਾ ਜ਼ਰੂਰ ਸੁਣਿਆ ਕਰਿਓ, ਕਿਉਂਕਿ ਜਿਹੜਾ ਮੇਰਾ ਸਵਾਲ ਆ ਉਹ ਐਂ ਵੀ ਹੋ ਸਕਦਾ ਹੈ ਕਿ ਮੈਂ ਪ੍ਰੋਗਰਾਮ ਦੇ ਵਿੱਚ ਕੀਤੀ ਹੋਈ ਗੱਲ ਦੇ ਵਿੱਚੋਂ ਹੀ ਕੋਈ ਸਵਾਲ ਲੈ ਲਵਾਂ। ਇਸ ਕਰਕੇ ਜੇ ਤੁਸੀਂ ਆਏ ਹੋ ਤੇ ਪ੍ਰੋਗਰਾਮ ਨੂੰ ਪੂਰਾ ਸੁਣ ਕੇ ਇੱਥੋਂ ਤੱਕ ਪਹੁੰਚ ਚੁੱਕੇ ਹੋ, ਤੇ ਕੱਲ੍ਹ ਵਾਲਾ ਪ੍ਰੋਗਰਾਮ ਵੀ ਜਿਹੜਾ ਤੁਸੀਂ ਪੂਰਾ ਜ਼ਰੂਰ ਸੁਣਿਓ, ਕਿਉਂਕਿ ਆਪਾਂ ਪ੍ਰੋਗਰਾਮ ਦੇ ਵਿੱਚੋਂ ਵੀ ਸਵਾਲ ਦਾ ਜਵਾਬ ਤੁਹਾਡੇ ਕੋਲੋਂ ਮੰਗ ਸਕਦੇ ਹਾਂ। ਤੇ ਆਪਦਾ ਜਵਾਬ ਹੁਣੇ ਕਮੈਂਟ ਕਰ ਦਿਓ, ਹੁਣੇ ਟਾਈਪ ਕਰੋ ਤੇ ਆਪਦਾ ਨਗਦ ਇਨਾਮ ਜਿੱਤੋ। ਪ੍ਰੋਗਰਾਮ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ, ਚੰਗੇ ਸੋਹਣੇ ਸੋਹਣੇ ਵਿਚਾਰ, ਸੋਹਣੇ ਸੋਹਣੇ ਕਮੈਂਟ ਕਮੈਂਟ ਬਾਕਸ ਦੇ ਵਿੱਚ ਭੇਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।